ਹੈਂ ਸਿੰਮੂ ਭਰਜਾਈ, ਸੁੱਖਾ ਕਹਿੰਦਾ ਸੀਗਾ ਮੈਂ ਇੰਨਾ ਤੰਗ ਆਇਆ ਪਿਆ, ਇੰਨਾ ਤੰਗ ਆਇਆ ਪਿਆ ਵਾਂ, ਜਿੱਥੇ ਉਹ ਤਿੰਨ ਖੜੇ ਹੁੰਦੇ ਨੇ ਨਾ ਕੁੰਭਕਰਨ ਹੁਣੀ ਤੇ ਰਾਵਣ ਹੁਣੀ, ਕਹਿੰਦਾ ਤੀਜੇ ਨੰਬਰ ਤੇ ਮੈਂ ਖੜ ਜਾਣਾ ਵਾ। ਕਹਿੰਦਾ ਸਿੰਮੂ ਤੋਂ ਮੈਂ ਬਹੁਤ ਤੰਗ ਆ, ਬਹੁਤ ਤੰਗ ਆ ਬੰਤੇ। ਮੈਨੂੰ ਏਦਾਂ ਦੱਸਦਾ ਸੀ। ਦੀਦੀ, ਕਿਉਂ ਤੁਸੀਂ ਤੰਗ ਕਰਦੇ ਹੋ ਮੇਰੇ ਵੀਰੇ ਨੂੰ, ਹੈਂ? ਜੇ ਉਹ ਬਾਈ ਚਾਂਸ ਰਾਵਣ ਦੇ ਪੈਰ ਥੱਲੇ ਜਿਹੜਾ ਬਣਾਇਆ ਹੋਇਆ ਸੀ, ਉਹਦੇ ਥੱਲੇ ਆ ਕੇ ਖੜ ਜਾਣਾ, ਲੋਕਾਂ ਨੂੰ ਕਿਹੜਾ ਦਿਖਣਾ ਸੀ? ਉਹਨਾਂ ਨੇ ਸਮੇਤ ਅੱਗ ਉਹਨੇ ਵੀ ਜਲ ਜਾਣਾ ਸੀ। ਦੀਦੀ, ਇੱਦਾਂ ਨਾ ਕਰਿਆ ਕਰੋ ਤੁਸੀਂ ਭਰਜਾਈ। ਹਾਏ ਪੰਤ, ਬਕਵਾਸ ਕਰਦਾ ਵਾ ਉਹ ਤਾਂ ਕੁੱਤਾ। ਮੈਂ ਤਾਂ ਇੰਨੇ ਪਿਆਰ ਨਾਲ ਰੱਖਦੀ ਹਾਂ, ਇੰਨੀਆਂ ਘਰੇ ਮਠਿਆਈਆਂ ਬਣਾ ਬਣਾ ਦਿੱਤੀਆਂ ਵੀ ਜੇ ਬਾਹਰੋਂ ਕੁਛ ਖਾਂਦਾ ਵਾ ਤਾਂ ਉਹਦਾ ਢਿੱਡ ਖਰਾਬ ਹੋ ਜਾਂਦਾ ਵਾ, ਸਿਰ ਦੁਖਣ ਲੱਗ ਜਾਂਦਾ ਵਾ। ਘਰੇ ਬਣਾ ਬਣਾ ਦਿੱਤੀਆਂ ਰਸਗੁੱਲੇ, ਮਠਿਆਈਆਂ ਘਰੇ ਬਣਾ ਬਣਾ ਦਿੱਤੀਆਂ ਨੇ। ਪੰਤੇ ਵੀਰ, ਕੀ ਦੱਸਾਂ ਤੈਨੂੰ। ਇਹ ਪਰ ਇਹਨੂੰ ਇੱਜ਼ਤ ਰਾਸ ਨਹੀਂ ਆਉਂਦੀ ਹੈਗੀ, ਇਹਨੂੰ ਇੱਜ਼ਤ ਰਾਸ ਨਹੀਂ ਆਉਂਦੀ ਹੈਗੀ। ਮੈਂ ਹੀ ਇਹਦੇ ਸਿਰ ਚੜ੍ਹ ਕੇ ਮਰ ਜਾਣਾ ਪੰਤ, ਦੇਖੀ ਕਿਸੇ ਦਿਨ। ਬਹੁਤ ਔਖਾ ਕਰਦਾ, ਬਹੁਤ ਔਖਾ। ਹੁਣ ਕੀ ਫਾਇਦਾ ਦੀਦੀ, ਹੁਣ ਤਾਂ ਖੜ ਗਿਆ ਰਾਵਣ ਵਿੱਚ ਉਹ।